ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਅੱਜ ਇਹ ਜੋ ਵੀਡੀਓ ਬਣਾ ਰਹੇ ਹਾਂ ਅਸੀਂ, ਇਹ ਟਰੰਚ ਵਿਧੀ ਵਾਲੇ ਗੰਨੇ ਬਾਰੇ ਬਣਾ ਰਹੇ ਹਾਂ। ਇਹ ਟਰੰਚ ਵਿਧੀ ਵਾਲਾ ਗੰਨਾ ਜਿਹੜਾ, ਇਹ ਪੰਜਾਬ ਦੇ ਵਿੱਚ ਪਿੰਡ ਆਲਮਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਹਿਲੀ ਵਾਰੀ ਜਿਹੜਾ ਇਹਦਾ ਐਕਸਪੈਰੀਮੈਂਟ ਕੀਤਾ ਗਿਆ। ਬਹੁਤ ਵਧੀਆ ਜਿਹੜਾ ਇਹ ਲੱਗਿਆ। ਦੋ ਸਿਹਾੜ ਨੇ, ਪੰਜ ਫੁੱਟ ਦੀ ਦੂਰੀ ਆ। ਸਿਹਾੜ ਟੂ ਸਿਹਾੜ ਜਿਹੜਾ ਉਹ ਸੋਲਾਂ ਇੰਚ ਦੀ ਦੂਰੀ ਆ ਆਪਸ ਦੇ ਵਿੱਚ। ਔਰ ਗੰਨੇ ਦਾ ਜਮਾ ਤੁਸੀਂ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਵਧੀਆ। ਥੱਲਿਓਂ ਬੂਟਾ ਵੀ ਗੰਨੇ ਨੇ ਬਹੁਤ ਸੋਹਣਾ ਕੀਤਾ। ਔਰ ਬੂਟਾ ਕਰੇਗਾ ਗੰਨਾ ਤਾਂ ਉਹ ਜਿਹੜਾ ਗੰਨਾ ਹੋਏਗਾ ਉਹ ਮੋਟਾ ਹੋਏਗਾ। ਵਿੱਚ ਗੈਪ ਹੈ ਪੰਜ ਫੁੱਟ ਦਾ ਜਿਹੜਾ, ਉਹਦੇ ਨਾਲ ਹਵਾ ਲੱਗਦੀ ਹੈ ਗੰਨੇ ਨੂੰ। ਗੰਨਾ ਗਰੋਥ ਚੰਗੀ ਕਰਦਾ, ਗੰਨੇ ਦਾ ਜਿਹੜਾ weight ਹੈ ਉਹ ਚੰਗਾ ਹੁੰਦਾ, ਗੰਨਾ ਲੰਬਾਈ ਚੰਗੀ ਲੈਂਦਾ। ਗੰਨੇ ਨੂੰ ਵਿੱਚ ਫਿਰ ਕੇ ਅਸੀਂ ਚੰਗੀ ਤਰ੍ਹਾਂ ਦੇਖ ਸਕਦੇ ਹਾਂ। ਇਹ ਜਿਹੜੀਆਂ ਚੀਜ਼ਾਂ ਇਹ ਸਿਰਫ ਇੱਕ ਟਰੰਚ ਵਿਧੀ ਵਾਲੇ ਗੰਨੇ ਦੇ ਵਿੱਚ ਹੀ ਕਰ ਸਕਦੇ ਹਾਂ। ਅਗਰ ਇਸ ਤੋਂ ਇਲਾਵਾ ਅਸੀਂ ਦੇਖੀਏ ਕਿ ਨਾਰਮਲ ਗੰਨੇ ਦੇ ਵਿੱਚ ਇਦਾਂ ਫਿਰ ਕੇ ਦੇਖ ਲਈਏ, ਨਹੀਂ ਫਿਰ ਕੇ ਦੇਖ ਸਕਦੇ। ਉਹਦੇ ਵਿੱਚ ਜਦੋਂ ਗੰਨਾ ਐਡਾ ਐਡਾ ਹੋ ਜਾਂਦਾ, ਉਹਦੇ ਵਿੱਚ ਜਾ ਹੀ ਨਹੀਂ ਸਕਦੇ ਅਸੀਂ। ਇਹਦੇ ਇਹਨੂੰ ਅਸੀਂ ਚਾਰ ਮਹੀਨੇ ਦਾ ਗੰਨਾ ਹੋ ਗਿਆ ਔਰ ਅਸੀਂ ਇਹਨੂੰ ਪੱਚੀ ਜੂਨ ਨੂੰ ਜਿਹੜੀ ਆ ਉਹ ਮਿੱਟੀ ਚੜ੍ਹਾ ਦਿੱਤੀ ਸੀ ਹਲਕੀ ਹਲਕੀ, ਇੱਕ ਵਾਰੀ ਲਾ ਕੇ ਜਿਹੜਾ ਇਹਦੇ ਵਿੱਚ ਸਿੰਗਲ ਰੇਜਰ ਔਰ ਦੋ ਤਵੇ ਆ ਉਹਦੇ ਸਾਈਡ ਤੇ ਚੱਲਦੇ। ਤੁਸੀਂ ਸ਼ਾਰਟ ਵੀਡੀਓ ਦੇਖੀ ਹੋਏਗੀ ਮੇਰੇ ਚੈਨਲ ਤੇ। ਔਰ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਹਲਕੀ ਜਿਹੀ ਖਾਲੀ ਮਾਰਦਾ ਔਰ ਮਿੱਟੀ ਗੰਨੇ ਦੇ ਨਾਲ ਬਿਲਕੁਲ ਵਧੀਆ ਕਰਕੇ ਚੇਪ ਦਿੰਦਾ ਔਰ ਬਹੁਤ ਜ਼ਿਆਦਾ ਵਧੀਆ ਵੱਟ ਬਣਦੀ ਆ, ਵਿੱਚ ਖੇਲਾਂ ਬਣਦੀਆਂ, ਪਾਣੀ ਜਿਹੜਾ ਜ਼ਿਆਦਾ ਗੰਨੇ ਨੂੰ ਮਾਰ ਨਹੀਂ ਕਰਦਾ। ਇਹ ਬਹੁਤ ਵਧੀਆ ਇੱਕ ਤਰੀਕਾ ਲੱਗਾ ਜਿਹੜਾ ਪੇਟੀ ਗੰਨੇ ਨੂੰ ਮਿੱਟੀ ਚਾੜ੍ਹਨ ਦਾ, ਟਰੰਚ ਵਿਧੀ ਵਾਲੇ ਗੰਨੇ ਨੂੰ ਮਿੱਟੀ ਚਾੜ੍ਹਨ ਦਾ। ਗੰਨਾ ਜਿਹੜਾ ਚੰਗੀ ਗਰੋਥ ਕਰਦਾ, ਚੰਗਾ ਭਾਰ ਦਿੰਦਾ, ਵਧੀਆ ਜਿਹੜਾ ਉਹਦੀ ਗੰਨੇ ਦੀ ਦਿੱਖ ਹੁੰਦੀ ਹੈ। ਸਾਰਾ ਗੰਨਾ ਇੱਕ ਲੈਵਲ ਦਾ। ਇਹਦੇ ਵਿੱਚ ਸਾਡੇ ਕੋਲ ਵੀਹ ਕਿੱਲੇ ਦੇ ਕਰੀਬ ਜਿਹੜਾ ਗੰਨਾ ਸੀ ਉਹ ਕਣਕ ਦੇ ਵਿੱਚ ਅਸੀਂ ਲਾਇਆ ਸੀ। ਨਵੰਬਰ 'ਚ ਕਣਕ ਬਿਜਾਈ ਕੀਤੀ ਸੀ ਔਰ ਫਰਵਰੀ ਦੇ ਲਾਸਟ 'ਚ ਗੰਨਾ ਲਾਉਣਾ ਸਟਾਰਟ ਕਰ ਦਿੱਤਾ ਸੀ ਅਸੀਂ ਇੱਕੀ ਫਰਵਰੀ ਨੂੰ, ਜੋ ਕਿ ਗੰਨਾ ਇਹ ਤੁਸੀਂ ਗੰਨਾ ਦੇਖ ਰਹੇ ਹੋ, ਇਹ ਨਾਰਮਲ ਤਰੀਕੇ ਨਾਲ ਗੰਨਾ ਲੱਗਾ, ਇਹ ਕਣਕ ਦੇ ਵਿੱਚ ਨਹੀਂ ਸੀ ਲਾਇਆ ਅਸੀਂ। ਇਹ ਗੰਨਾ ਜਿਹੜਾ ਇਹ ਮਾਰਚ ਦੇ ਵਿੱਚ ਸਾਰਾ ਲੱਗਾ ਹੋਇਆ ਗੰਨਾ। ਬਹੁਤ ਵਧੀਆ ਜਿਹੜੀ ਗੰਨੇ ਦੀ ਜਿਹੜੀ ਦਿੱਖ ਹੈ ਉਹ ਤੁਸੀਂ ਦੇਖ ਰਹੇ ਹੋ। ਇੱਕ ਇੱਕ ਅੱਠ ਅੱਠ ਦਸ ਦਸ ਜਿਹੜੇ ਗੰਨੇ ਨੇ ਉਹ ਤਿਆਰ ਹੋ ਚੁੱਕੇ ਨੇ। ਟਰੰਚ ਵਿਧੀ ਵਾਲੇ ਗੰਨੇ ਨੂੰ ਦੇਖ ਕੇ ਤੁਹਾਨੂੰ ਕਿਵੇਂ ਲੱਗਾ, ਕਮੈਂਟ ਕਰਕੇ ਦੱਸੋ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰੋ ਤੇ ਇਹ ਦੱਸੋ ਕਿ ਤੁਹਾਨੂੰ ਇਹ ਗੰਨਾ ਕਿਵੇਂ ਲੱਗਾ, ਨਾਰਮਲ ਗੰਨਾ ਸਹੀ ਹੈ ਜਾਂ ਟਰੰਚ ਵਿਧੀ ਵਾਲਾ। ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ।